ਨੀ ਸਹੁਰਿਆਂ ਦੀ ਤੇਰੀ ਪੰਚਾਇਤ ਆ ਕੇ ਬੈਠੀ ਆ, ਤੈਨੂੰ ਮਸਾ ਜਿੰਨੀ ਸ਼ਰਮ ਨਹੀਂ ਹੈਗੀ?
ਮੇਰੀ ਗੱਲ ਸੁਣ, ਤੂੰ ਚਾਹੁੰਦੀ ਕੀ ਆ? ਇਹ ਵੀ ਦੱਸ ਦੇ ਨਾ ਸਾਨੂੰ।
ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵਾ, ਮੈਨੂੰ ਤਲਾਕ ਚਾਹੀਦਾ ਵਾ।
ਜੀ ਕਰਦਾ ਮਾਰ ਮਾਰ ਚਪੇੜਾਂ ਤੇ ਮੂੰਹ ਤੇਰਾ ਭੰਨਦਾ ਤੇਰਾ।
ਹੈਲੋ।
ਹੈਲੋ।
ਹਾਂਜੀ।
ਮੇਰਾ ਵੀਰ ਠੀਕ ਵਾ?
ਠੀਕ ਆ, ਅਸੀਂ ਤੇ ਘਰ ਆ ਗਏ ਆ ਵੈਸੇ। ਤੇ ਮੇਰੀ ਗੱਲ ਸੁਣ। ਲੈ ਮੰਮੀ, ਕੱਟਤਾ ਫੋਨ ਅੱਗੇ, ਗੱਲ ਵੀ ਨਹੀਂ ਸੁਣੀ ਕਿਤੇ।
ਆਕੜ ਨਹੀਂ ਭੁੰਜੇ ਪੈਂਦੀ ਇਹਦੀ, ਭਾਵੇਂ ਜੋ ਮਰਜ਼ੀ ਵੀ ਹੋ ਜੇ।
ਉਲਟੀ ਆ ਗਈ ਆ, ਜੋ ਖਾਧਾ ਪੀਤਾ ਸੀ ਉਹ ਬਾਹਰ ਆ ਗਿਆ। ਹੁਣ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਮੇਰੀ ਗੱਲ ਸੁਣੋ।
ਹਾਂਜੀ।
ਮੈਡੀਸਿਨ ਲਿਖ ਦਿਓ, ਕਿਹੜੀ ਕਿਹੜੀ ਦੇਣੀ ਤੁਸੀਂ?
ਹਾਂ, ਬਿਲਕੁਲ ਜੀ, ਮੈਂ ਤੁਹਾਨੂੰ ਮੈਡੀਸਨ ਲਿਖ ਦਿੰਦਾ ਔਰ ਜਿਸ ਤਰ੍ਹਾਂ ਮੈਂ ਸਮਝਾਵਾਂਗਾ ਉਹਦੇ ਹਿਸਾਬ ਨਾਲ ਦੇਈ ਜਾਣੀ ਆ।
ਭਾਜੀ, ਇਹ ਚੀਜ਼ ਤਾਂ ਤੁਸੀਂ ਪਹਿਲਾਂ ਸੋਚਣੀ ਸੀ। ਨਾਲੇ ਕੁੜੀਏ, ਮੇਰੀ ਗੱਲ ਸੁਣ, ਘਰ ਨਾ ਖਰਾਬ ਕਰ। ਇਹੋ ਜਿਹਾ ਰਿਸ਼ਤਾ ਤੈਨੂੰ ਕਦੀ ਵੀ ਨਹੀਂ ਮਿਲਣਾ, ਮੈਂ ਲਿਖ ਕੇ ਦੇ ਸਕਦਾ। ਪਿੰਡ 'ਚ ਤੇ ਕੋਈ ਇਹਨਾਂ ਦੀ ਸਹੁੰ ਨਹੀਂ ਖਾਂਦਾ। ਐਡੇ ਵਧੀਆ ਜੀ ਮੁੜ ਕੇ ਨਹੀਂ ਜੇ ਤੁਹਾਨੂੰ ਲੱਭਣੇ। ਤੇ ਇਹ ਕੰਮ ਭਾਜੀ ਨਾ ਕਰੋ, ਸਮਝਾਓ ਕੁੜੀ ਨੂੰ। ਜੇ ਜਾਂਦੀ ਆ ਤੇ ਅਸੀਂ ਤੇ ਕਹਿਣ ਡੇ ਆ ਵੀ ਨਾਲ ਸਾਡੇ ਚੱਲੇ, ਪਰ ਸਹਿਮਤ ਹੋ ਕੇ।
ਸਰਪੰਚ ਸਾਹਿਬ, ਅਸੀਂ ਤੇ ਬੜਾ ਸਮਝਾਇਆ ਕੁੜੀ ਨੂੰ, ਪਰ ਪਤਾ ਨਹੀਂ ਵੀ ਇਹਦੇ ਦਿਮਾਗ 'ਚ ਕੀ ਚੱਲਣ ਡਿਆ ਵਾ। ਬਾਰ-ਬਾਰ ਇਹੋ ਗੱਲ ਕਹੀ ਜਾਂਦੀ ਆ ਵੀ ਮੈਂ ਨੀਗਾ ਉੱਥੇ ਜਾਣਾ, ਮੈਨੂੰ ਭਾਵੇਂ ਕੋਈ ਖਵਾਲ ਕੇ ਤੇ ਮਾਰ ਦੋ।
ਚਲੋ ਕੋਈ ਗੱਲ ਨਹੀਂ ਭਾਜੀ, ਨਿਆਣੇ ਦੇ ਮਨ 'ਚ ਕਈ ਗੱਲਾਂ ਹੁੰਦੀਆਂ ਵਾ। ਅਸੀਂ ਕੁੜੀ ਨੂੰ ਸਮਝਾਉਂਦੇ ਆ, ਤੁਸੀਂ ਵੀ ਸਮਝਾਓ, ਆਪੇ ਸਮਝੂਗੀ, ਪੜ੍ਹੀ ਲਿਖੀ ਕੁੜੀ ਆ।
ਉਹ ਤਾਂ ਅਸੀਂ ਤੇ ਇਹਨੂੰ ਬੜਾ ਸਮਝਾ ਸਮਝਾ ਕੇ ਵੇਖ ਲਿਆ ਵਾ। ਜਿੱਦਣ ਦੀ ਵਿਆਹੀ ਗਈ ਹੈ ਨਾ ਸਾਡੇ ਘਰ, ਅਸੀਂ ਤਾਂ ਇੰਨਾ ਇਹਦੇ ਨਾਲ ਮੱਥਾ ਮਾਰਿਆ ਵਾ ਜਿੰਨਾ ਮਾਰਨ ਦੀ ਗੱਲ ਹੋਵੇ ਕਦੇ। ਤੇ ਜੇ ਆਪਣੇ ਮੂੰਹੋਂ ਕਵੇਗੀ ਤੇ ਮੈਂ ਜਾਣਾ ਵਾ, ਫੇਰ ਅਸੀਂ ਖੜਨੀ ਆ, ਅਸੀਂ ਖੜਨੀ ਨੀ ਗਾ ਇਸ ਤਰ੍ਹਾਂ।
ਉਹ ਕੋਈ ਗੱਲ ਨਹੀਂ ਮਾਤਾ ਜੀ, ਗਰਮ ਨਾ ਹੋਵੋ। ਜਿਹੜੀ ਗੱਲ ਸਮਝਾਉਣੀ ਪਿਆਰ ਨਾਲ ਸਮਝਾ ਲੈਣੇ ਆ। ਕਿਉਂ ਭਾਜੀ?
ਇਹ ਜਦੋਂ ਦੀ ਗਈ ਆ ਨਾ, ਇਹਨੇ ਤੇ ਭੰਨ ਤੋੜ ਹੀ ਬੜੀ ਕੀਤੀ ਆ ਉਦਣ ਸਾਡੇ ਘਰ ਦੀ, ਇਹਨੇ ਛੱਡਿਆ ਹੀ ਕੱਖ ਨੀ ਗਾ ਇਹਨੇ।
ਉਹ ਭਾਜੀ, ਸਾਡੇ ਤੇ ਗੁਆਂਢ ਹੀ ਪਤਾ ਲੱਗ ਗਿਆ ਵਾ। ਭਾਜੀ, ਆਵਾਜ਼ ਕਿਉਂ ਆਉਂਦੀ ਇੰਨੀ? ਸਾਡੇ ਘਰ ਕਦੀ ਕਲੇਸ਼ ਨਹੀਂ ਪਿਆ ਜਿੱਦਾਂ ਇਹਨੇ ਪਤਾ ਆ ਕੇ।
ਜੇ ਤੁਹਾਡੇ ਆਂਢੀ ਗੁਆਂਢੀ ਪੁੱਛਦੇ ਆ ਨਾ, ਤੇ ਮੇਰੀਆਂ ਸਹੇਲੀਆਂ ਵੀ ਗੱਲਾਂ ਕਰਦੀਆਂ ਮੈਨੂੰ ਕਿ ਇਹ ਕਿੱਥੋਂ ਲੱਭ ਲਿਆ ਵਾ।
ਉਹ ਬਾਊ, ਸ਼ਕਲਾਂ ਤੇ ਨਹੀਂ ਜਾਈਦਾ ਹੋਈਦਾ। ਇਹੋ ਜੇ ਮੁੰਡਾ ਸੋਹਣਾ ਹੋਵੇ ਤੇ ਅਮਲ ਹੋਵੇ ਉਹਨੂੰ ਕਿਸੇ ਚੀਜ਼ ਦਾ, ਤੇ ਤੈਨੂੰ ਮਾਰੇ ਕੁੱਟੇ ਤੇ ਫਿਰ ਵੀ ਤਾਂ ਜ਼ਿੰਦਗੀ ਕੱਟਣੀ ਸੀ। ਭਾਜੀ, ਸਾਡੇ ਵੇਖਣ ਦੀਆਂ ਗੱਲਾਂ ਵਾ ਜੇ। 4-5 ਕਿੱਲੇ ਹੁੰਦੇ ਸੀ ਇਹਨਾਂ ਕੋਲ ਤੇ 15-16 ਕਿੱਲੇ ਬਣਾਈ ਆ ਜ਼ਮੀਨ। ਇਹ ਦੱਸੋ ਕਿੱਦਾਂ ਬਣ ਗਈ? ਐਡਾ ਮਿਹਨਤੀ ਮੁੰਡਾ, ਅਸੀਂ ਇਕੱਠੇ ਨਾਲ ਇੱਕ ਦੂਜੇ ਨਾਲ ਪੜ੍ਹਦੇ ਰਹੇ ਆ ਤੇ ਇੰਨੀ ਮਿਹਨਤ ਕੀਤੀ ਆ। ਹੁਣ ਜੇ ਮੰਨ ਲਓ ਫਿਰ ਵੀ ਜੇ ਬੰਦਾ ਕਹੇ ਵੀ ਨਹੀਂ, ਅਸੀਂ ਸਿਰਫ ਰੰਗ ਰੂਪ ਤੋਂ ਹੀ ਕਹੀ ਜਾਣਾ ਇੱਕ ਦੂਜੇ ਨੂੰ, ਇਹ ਗੱਲ ਚੰਗੀ ਨਹੀਂ ਹੈਗੀ। ਤੁਸੀਂ ਵੀ ਸਿਆਣੇ ਜੇ।
ਉਹ ਭਾਜੀ, ਅਸੀਂ ਵੀ ਇਹੋ ਕੋਈ ਸਮਝਾਉਣ ਡੇ ਆ ਇਹਨੂੰ ਵੀ ਮੁੰਡਾ ਚੰਗਾ ਭਲਾ ਵਾ, ਪੈਲੀ ਦੇ ਵੀ ਚਾਰ ਛਿਆੜ ਹੈਗੇ ਆ। ਹੋਰ ਦੱਸੋ ਇਹਨੂੰ ਕੀ ਚਾਹੀਦਾ ਹੈ? ਜੇ ਹੁਣ ਕੋਈ ਅਮਲੀ ਲੱਭ ਜਾਂਦਾ ਤੇ ਫਿਰ ਰੋਂਦੀ ਨਾ ਉੱਥੇ ਬਹਿ ਕੇ, ਘਰ ਬਾਰ ਬਣਿਆ ਵਾ।
ਇਹੋ ਤੇ ਗੱਲ ਵਾ ਫਿਰ ਸਾਰੀ।
ਲੱਭ ਜਾਂਦਾ ਅਮਲੀ ਤੇ ਲੱਭ ਜਾਂਦਾ, ਘੱਟੋ ਘੱਟ ਮੂੰਹ ਮੱਥੇ ਤੇ ਲੱਗਦਾ। ਉੱਠ।
ਨਹੀਂ ਹੈ, ਮੈਂ ਮਾਰ ਮਾਰ ਚਪੇੜਾਂ ਤੇਰਾ ਧੂੰ ਕੱਢ ਦਾਂ ਤੇਰਾ ਮੈਂ। ਡੈਣ ਜੀ ਨਾ ਹੋਏ ਤੇ ਕੈਂਚੀ ਵਾਂਗੂ ਜ਼ਬਾਨ ਚਲਾਈ ਜਾਂਦੀ ਉਥੇ। ਜੀ ਕਰਦਾ ਹੋਰ ਮਰਾਂ, ਹੋਰ ਮਰਾਂ ਲੱਕ ਦੇ ਵਿੱਚ।
ਮੈਂ ਨਾ ਜ਼ਬਾਨ ਇਦਾਂ ਹੀ ਚਲਾਉਣੀ ਆ। ਤੁਸੀਂ ਮੈਨੂੰ ਉਦੋਂ ਹੀ ਚੁੱਪ ਕਰਾਤਾ ਸੀ ਨਾ, ਅੱਜ ਨਹੀਂ ਮੈਂ ਚੁੱਪ ਕਰਦੀ।
ਚੁੱਪ ਨਹੀਂ ਕਰਦੀ ਤੂੰ? ਨੀ ਸਹੁਰਿਆਂ ਦੀ ਤੇਰੀ ਪੰਚਾਇਤ ਆ ਕੇ ਬੈਠੀ ਆ, ਤੈਨੂੰ ਮਾਸਾ ਜਿੰਨੀ ਸ਼ਰਮ ਨਹੀਂ ਹੈਗੀ?
ਮੇਰੀ ਗੱਲ ਸੁਣ, ਤੂੰ ਚਾਹੁੰਦੀ ਕੀ ਆ? ਇਹ ਵੀ ਦੱਸ ਦੇ ਨਾ ਸਾਨੂੰ।
ਮੈਂ ਤੁਹਾਨੂੰ ਦੱਸ ਤੇ ਦਿੱਤਾ ਵਾ, ਮੈਨੂੰ ਤਲਾਕ ਚਾਹੀਦਾ ਵਾ।
ਜੀ ਕਰਦਾ ਮਾਰ ਮਾਰ ਚਪੇੜਾਂ ਤੇ ਮੂੰਹ ਤੇਰਾ ਭੰਨਦਾਂ ਤੇਰਾ।
ਉਹ ਜਦੋਂ ਮੈਂ ਮਰ ਜਾਊਂਗਾ ਨਾ, ਫੇਰ ਤਲਾਕ ਲੈ ਲਈਂ ਇਹਨਾਂ ਕੋਲ।
ਇੱਕੋ ਗੱਲ ਹੀ ਕਰੀ ਜਾਂਦੀ ਜਿੱਦਣ ਦੀ ਇੱਥੇ ਆਈ ਐ। ਹੋਰ ਕੋਈ ਗੱਲ ਵੀ ਹੈਗੀ ਤੇਰੇ ਮੂੰਹ ਤੇ ਉਦਣ ਦੀ?
ਜੇ ਹਾਂ ਗੱਲ ਵਾ ਨਾ ਤੇ ਮਰ ਜਾਓ ਕੁਝ ਖਾ ਕੇ। ਕੀ ਡਰਾਵੇ ਦੇਣ ਡੇ ਮੈਨੂੰ? ਰੋਜ਼-ਰੋਜ਼ ਇੱਕੋ ਹੀ ਗੱਲ ਕਰੀ ਜਾਣ ਡੇ ਆ।
ਜੇ ਇਹੋ ਗੱਲ ਵਾ ਨਾ, ਤੇਰਾ ਸ਼ੌਂਕ ਮੈਂ ਛੇਤੀ ਪੂਰਾ ਕਰ ਦਿੰਦਾ ਵਾਂ।
ਹਾਏ ਹਾਏ, ਆ ਕੀ ਲੱਗੀ ਆ ਕਰਨ? ਓਏ। ਹਾਏ ਹਾਏ ਰੱਬਾ, ਕੀ ਹੋ ਗਿਆ ਵਾ? ਨੀ ਤੈਨੂੰ ਪੈ ਗਈ ਆ ਠੰਡ, ਤੈਨੂੰ ਹੁਣ ਕਲੈਣੀਏ। ਕਹਿੰਦੀ ਸੀ ਨਾ ਮਰ ਜਾ, ਉਹ ਕੰਮ ਹੋ ਗਿਆ ਈ ਓ। ਸਿਆਪਾ ਤੇਰਾ ਹੋ ਜੇ ਕਿਤੇ।
ਕੀ ਹੋਇਆ ਵਾ?
ਮਾਸੀ ਜੀ, ਇਹਨਾਂ ਨੇ ਕੋਈ ਚੀਜ਼ ਖਾ ਲਈ ਆ।
ਉਹ ਚੁੱਕੋ, ਹਸਪੀਟਲ ਲੈ ਕੇ ਚੱਲੀ, ਚਲੋ ਉੱਠੋ।
ਤੇਰੇ ਕਲੇਜੇ ਨੂੰ।
ਭਾਜੀ ਫੜੋ।
ਚੰਗੀ ਤਰ੍ਹਾਂ ਹੁਣ ਹੋਣੀ ਏ। ਮਗਰ ਪਈ ਸੀ ਮੁੰਡੇ ਦੇ ਤੂੰ।
ਚਲੋ।
ਕਰੋ ਭਾਜੀ ਅੰਦਰ ਮਾੜੇ ਜਿਹੇ ਪੈਰ। ਤੁਸੀਂ ਭਾਜੀ ਇਦਾਂ ਕਰੋ, ਤੁਸੀਂ ਲੈ ਕੇ ਜਾਓ ਹਸਪਤਾਲ ਤੇ ਜੇ ਕਿਸੇ ਚੀਜ਼ ਦੀ ਲੋੜ ਪਊਗੀ ਨਾ, ਮੈਨੂੰ ਫੋਨ ਕਰਕੇ ਦੱਸ ਦਿਓ, ਠੀਕ ਹੈ?
ਭਾਜੀ, ਹੁਣ ਕੰਮ ਹੀ ਦੇਣਾ ਪੈ ਗਿਆ।
ਤੁਸੀਂ ਫਿਕਰ ਨਾ ਕਰੋ, ਜਾਓ ਤੁਸੀਂ, ਜਾਓ, ਜਾਓ, ਮੈਂ ਤੁਹਾਨੂੰ ਪਿੰਡ ਹੀ ਮਿਲਦਾ ਵਾਂ।
ਠੀਕ ਹੈ, ਠੀਕ।
ਹਾਏ, ਆ ਕੀ ਹੋ ਗਿਆ ਵਾ? ਮੇਰਾ ਕਰਕੇ ਨਾ ਵੀਰ ਨੇ ਦਵਾਈ ਖਾ ਲਈ। ਮੈਂ ਤੇ ਉਹਨਾਂ ਨੂੰ ਉਦਾਂ ਹੀ ਕਿਹਾ ਸੀ ਕਿ ਖਾ ਲਓ ਦਵਾਈ। ਇਹ ਸਭ ਕੁਝ ਨਾ ਮੇਰਾ ਕਰਕੇ ਹੀ ਹੋਣ ਡਿਆ ਵਾ। ਜੇ ਵੀਰ ਨੂੰ ਕੁਝ ਹੋ ਗਿਆ ਨਾ ਤੇ ਭਾਬੀ ਨੇ ਤੇ ਮੈਨੂੰ ਨਹੀਂ ਛੱਡਣਾ। ਕੀ ਕਰਾਂ? ਇਦਾਂ ਕਰਦੀ ਆ, ਫੋਨ ਲਾ ਕੇ ਨਾ ਪੁੱਛਾਂ ਕਿ ਵੀਰ ਠੀਕ ਵਾ ਕਿ ਨਹੀਂ।
ਰੁਪਿੰਦਰ, ਚੁੱਪ ਕਰ ਜਾ, ਇਸ ਤਰ੍ਹਾਂ ਨਾ ਕਰ।
ਇਹ ਕੱਲ ਹੀ ਫੋਨ ਕਰੀ ਜਾਂਦੀ ਆ, ਅੱਗੇ ਬੜੀ ਪਰੇਸ਼ਾਨ ਆ।
ਚੁੱਪ ਕਰ, ਚੁੱਪ ਕਰ, ਉਹ ਗਿਆ ਏ ਅੰਦਰ, ਸਾਰੇ ਗਏ ਨੇ।
ਫੋਨ ਵੀ ਨਹੀਂ ਚੁੱਕਣ ਦੇ, ਕੀ ਕਰਾਂ ਹੁਣ ਮੈਂ? ਆਹ ਤਾਂ ਮੈਂ ਸਿਆਪਾ ਹੀ ਪਾ ਲਿਆ ਵਾ।
ਕੋਈ ਗੱਲ ਨਹੀਂ, ਠੀਕ ਠਾਕ ਹੋ ਜਾਣਾ, ਸਾਰੇ ਕੰਮ ਹੋ ਜਾਣੇ ਆ।
ਨਹੀਂ ਹੁਣ ਮਾਸੀ ਜੀ, ਫੋਨ ਕਰਨ ਦਾ ਕੀ ਫਾਇਦਾ ਇਹਨੂੰ? ਪਹਿਲਾਂ ਇਹਨੇ ਅੱਤ ਚੁੱਕੀ ਸੀ, ਹਟਦੀ ਨਹੀਂ ਸੀ। ਕਹਿੰਦੀ ਸੀ ਵੀ ਚੰਗਾ ਵੀਰ ਸਗੋਂ ਮੁੱਕ ਜਾਵੇ ਤੇ ਚੰਗੀ ਗੱਲ ਵਾ, ਹੁਣ ਇਹਨੂੰ ਹੌਸਲਾ ਹੋ ਜਾਊਗਾ।
ਬੜਾ ਇਹਨੂੰ ਸਮਝਾਇਆ ਵਾ, ਉਹਦੀ ਸਿਹਤ ਤੇ ਅਸਰ ਪੈਂਦਾ ਹੀ ਨਹੀਂਗਾ ਕੋਈ ਵੀ।
ਹੁਣ ਫੋਨ ਤੇ ਫੋਨ ਚਾੜਿਆ ਵਾ ਇਹਨੇ।
ਰਹਿਣ ਦੇ, ਚੁੱਕੀ ਨਾ ਫੋਨ ਇਹਦਾ, ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ ਵਾ।
ਪਤਾ ਨਹੀਂ ਆ ਮਾਸੀ ਜੀ, ਹੁਣ ਕਿੱਦਾਂ ਵਾ, ਅੱਗੇ ਨਾਲੋਂ ਫਰਕ ਹੈਗਾ ਵਾ ਕਿ ਨਹੀਂ।
ਕੋਈ ਨਹੀਂ, ਆਉਂਦੇ ਆ ਬਾਹਰ, ਮੈਂ ਪੁੱਛ ਲੈਨੇ ਆ ਹੁਣੇ ਉਹਨਾਂ ਨੂੰ।
ਲੱਗਣ ਨਹੀਂ ਡਿਆ ਫੋਨ। ਹੁਣ ਮੈਂ ਕੀ ਕਰਾਂ? ਪਿੱਛੇ ਵੀ ਨਹੀਂ ਜਾ ਸਕਦੀ ਉਹਨਾਂ ਦੇ।
ਹਾਂਜੀ, ਦਵਾਈ ਖਾਧੀ ਸੀ ਇਹਨਾਂ ਨੇ, ਪਰ ਇਹ ਆ ਵੀ ਇਲਾਜ ਹੋ ਗਿਆ, ਮੈਂ ਡ੍ਰਿਪ ਡਰੁਪ ਲਾ ਕੇ ਦਿੱਤਾ ਇਹਨੂੰ ਤੇ ਹੁਣ ਬਚਾਅ ਹੋ ਗਿਆ ਦਾ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ।
ਹਾਂਜੀ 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 ਡਾਕਟਰ ਸਾਹਿਬ, ਇਹ ਵਧੀਆ ਹੋ ਗਿਆ, ਜਿਹੜੀ ਉਲਟੀ ਆ ਗਈ ਨਾ।
ਹਾਂਜੀ, ਉਲਟੀ ਆ ਗਈ, ਉਹ ਖਾਦਾ ਪੀਤਾ ਸੀ ਉਹ ਬਾਹਰ ਆ ਗਿਆ, ਹੁਣ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਹਾਂਜੀ, ਠੀਕ ਹੈ, ਠੀਕ ਹੈ ਡਾਕਟਰ ਸਾਹਿਬ।
ਹਾਂ ਹਾਂਜੀ, ਹਾਂ ਬਿਲਕੁਲ ਜੀ, ਮੈਂ ਤੁਹਾਨੂੰ ਮੈਡੀਸਨ ਲਿਖ ਦਿੰਦਾ ਔਰ ਜਿਸ ਤਰ੍ਹਾਂ ਮੈਂ ਸਮਝਾਵਾਂਗਾ ਉਹਦੇ ਹਿਸਾਬ ਨਾਲ ਦੇਈ ਜਾਣੀ ਇਹਨਾਂ ਨੂੰ, ਠੀਕ ਹੈ ਜੀ?
ਮੇਰੀ ਗੱਲ ਸੁਣੋ, ਮੈਡੀਸਿਨ ਲਿਖ ਦਿਓ, ਕਿਹੜੀ ਕਿਹੜੀ ਦੇਣੀ ਤੁਸੀਂ? ਠੀਕ ਹੈ ਜੀ, ਠੀਕ ਹੈ ਜੀ।
ਆਓ, ਅੱਛਾ, ਆ ਜਾਓ।
ਪਤਾ ਨਹੀਂ ਆ ਮਾਸੀ, ਇਹ ਕੁੜੀ ਨੇ ਹਲੇ ਕੀ ਸਾਡੇ ਘਰ ਕਰਨਾ ਵਾ ਤੇ ਕੀ ਨਹੀਂ। ਇੰਨੀ ਇਹਨੇ ਅੱਤ ਚੁੱਕੀ ਆ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਅਸੀਂ ਕੀ ਇਹਦਾ ਮਾੜਾ ਕਰਤਾ ਵਾ।
ਬਹੁਤੀ ਮੂੰਹ ਜ਼ੋਰ ਹੋ ਗਈ ਆ। ਅਸੀਂ ਸਮਝਾ ਸਮਝਾ ਕੇ ਇੰਨਾ ਵੇਖਿਆ, ਹਾਂ ਕਿਤੇ ਮੱਥਾ ਮਾਰਿਆ ਤਾਂ ਨਹੀਂ ਉਹ ਕਿਤੇ ਮੰਨੀ ਕਿਸੇ ਦੀ ਉਹਨੇ ਗੱਲ। ਇਹੋ ਕਰੀ ਜਾਂਦੀ ਤਲਾਕ ਦੇ ਦਿਓ, ਤਲਾਕ ਦੇ ਦਿਓ, ਇਹੋ ਕੰਮ ਹੋਣ ਡਿਆ ਸੀ ਸਾਡੇ ਘਰ ਵੀ ਜਾ ਕੇ। ਇਹਨੇ ਤਾਂ ਇੰਨੀ ਸ਼ਰਮ ਨਹੀਂ ਕੀਤੀ ਵੀ ਲਾਂਭੋ ਸਰਪੰਚ ਆਇਆ ਵਾ ਤੇ ਮੈਂ ਕੋਈ ਗੱਲ ਸਵਾਰ ਨਾ ਕਰ ਲਾਂ। ਉਹਦੇ ਵੀ ਗਲ ਪੈਣ ਨੂੰ ਫਿਰਨ ਡਈ ਸੀ ਇਹ। ਮੈਨੂੰ ਤਲਾਕ ਹੀ ਚਾਹੀਦਾ, ਮੈਨੂੰ ਤਲਾਕ ਹੀ ਚਾਹੀਦਾ ਵਾ।
ਚਲ ਕੋਈ ਨਹੀਂ ਮਾਸੀ, ਹੁਣ ਤੇ ਇਹਨੂੰ ਠੰਡ ਪੈ ਜਾਊਗੀ ਨਾ,
ਉਹਨੂੰ ਕਾਹਦੀ ਠੰਡ ਪੈਣੀ ਸੀ? ਠੰਡ ਪੈਣ ਵਾਲਿਆਂ ਨੂੰ ਪੈਣੀ ਸੀ।
ਹੁਣ ਖੁਸ਼ ਹੋ ਜਾਊਗੀ, ਆ ਸਭ ਕੁਝ ਹੋ ਗਿਆ ਵਾ ਤੇ।
ਕੋਈ ਗੱਲ ਨਹੀਂ, ਚੁੱਪ ਕਰ ਤੂੰ, ਦਲਜੀਤ ਆਉਂਦਾ ਨਾ ਤੇ ਪੁੱਛ ਲੈਂਦੇ ਆ ਉਹਨੂੰ ਹੀ। ਠੀਕ ਹੋ ਜਾਣਾ, ਸਭ ਕੁਛ ਠੀਕ ਹੋ ਜਾਣਾ ਵਾ। ਦਲਜੀਤ ਆ ਗਿਆ ਵਾ?
ਹਾਂਜੀ, ਠੀਕ ਆ ਹੁਣ।
ਠੀਕ ਵਾ?
ਹਾਂਜੀ, ਫਰਕ ਵਾ ਅੱਗੇ ਨਾਲੋਂ।
ਲਾਗੋਂ ਆਇਆ ਤੂੰ ਉਹਦੇ?
ਉਹਦੇ ਲਾਗੋਂ ਹੀ ਆਇਆ ਵਾਂ। ਡਾਕਟਰ ਕਹਿੰਦੇ ਮੈਡੀਸਿਨ ਦੇ ਦਿੰਨੇ ਆ ਤੇ ਠੀਕ ਹੋ ਜਾਊਗਾ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਮੈਂ ਇਹਨੂੰ ਅੱਗੇ ਆਖਣੀ, ਮੈਂ ਪੈ ਜਾਣਾ
ਠੀਕ ਆ ਨਾ ਉਹਦਾ ਅੱਗੇ ਨਾਲੋਂ?
ਹਾਂਜੀ, ਠੀਕ ਵਾ।
ਠੀਕ ਠਾਕ ਹੋ ਜਾਣਾ।
ਅੱਛਾ ਅੱਛਾ, ਤੇ ਬਾਕੀ ਕਿੰਨੇ ਪੈਸੇ ਪੂਏ ਲੱਗੇ ਦੱਸ ਦਿਓ ਮੈਨੂੰ ਮਾੜਾ ਜਿਹਾ।
ਉਹ ਕੋਈ ਗੱਲ ਨਹੀਂ, ਪੈਸਿਆਂ ਦੀ ਆਪਾਂ ਕਰ ਲਾਂਗੇ, ਪੈਸਿਆਂ ਦੀ ਕਾਹਦੀ ਗੱਲ ਵਾ। ਲਵਲੀ ਠੀਕ ਹੋ ਗਿਆ, ਹੋਰ ਕੀ ਚਾਹੀਦਾ ਵਾ?
ਨਹੀਂ ਭਾਜੀ, ਫਿਰ ਵੀ ਚਲੋ ਹੁੰਦਾ ਹੀ ਹੈ, ਤੁਹਾਡਾ ਇੰਨਾ ਹੀ ਬੜਾ ਆਸਰਾ ਵਾ ਕਿ ਜਿਹੜੇ ਨਾਲ ਲੈ ਕੇ ਉਸੇ ਵੇਲੇ ਆ ਗਏ ਆ।
ਉਹ ਚਲੋ ਕੋਈ ਗੱਲ ਨਹੀਂ, ਇੱਥੇ ਇਹ ਗੱਲਾਂ ਨਾ ਹੀ ਜਿਹੜੀ ਚੰਗੀ ਗੱਲ ਵਾ। ਬਾਕੀ ਤੁਸੀਂ ਫਿਕਰ ਨਾ ਕਰੋ, ਠੀਕ ਹੋ ਜਾਣਾ ਉਹਨੇ।
ਹੈ ਤੇ ਸਹੀ ਆ ਵੀਰ ਜੀ,
ਚੱਲ ਕੋਈ ਗੱਲ ਨਹੀਂ, ਚੁੱਪ ਕਰ ਤੂੰ ਹੁਣ, ਇਸ ਤਰ੍ਹਾਂ ਨਾ ਕਰ ਤੂੰ। ਹੋਏ ਨਾ ਠੀਕ ਸਭ ਕੁਛ।
ਜਾਣ ਕੇ ਟੈਨਸ਼ਨ ਲਈ ਜਾਣ ਡਈ ਮੰਮੀ।
ਨਹੀਂ ਨਹੀਂ, ਟੈਨਸ਼ਨ ਕਾਹਦੀ ਲੈਣੀ ਆ?
ਚਲੋ ਹੁੰਦਾ ਹੀ ਆ, ਪਰ ਇਦਾਂ ਕਰਕੇ ਠੀਕ ਹੋ ਜਾਣਾ ਵਾ।
ਪਰ ਵੀਰ ਜੀ ਸਾਨੂੰ ਆਹ ਕੁੜੀ ਤੋਂ ਆਹ ਉਮੀਦ ਨਹੀਂ ਸੀ ਹੈਗੀ ਵੀ ਇਹ ਸਾਡੇ ਨਾਲ ਇਦਾਂ ਹੀ ਕਰੂਗੀ। ਪਤਾ ਨਹੀਂ ਕੀ ਮਾੜਾ ਕਰਦਾ ਵਾ, ਅਸੀਂ ਤਾਂ ਸਗੋਂ ਚੰਗਾ ਕੀਤਾ ਸੀ ਇਹਦਾ, ਇਹ ਕਿਹੜੇ ਦਿਨ ਵਿਖਾਲਣ ਦੀ ਸਾਨੂੰ।
ਅਸੀਂ ਵੀ ਬਥੇਰਾ ਸਮਝਾ ਕੇ ਵੇਖ ਲਿਆ ਵਾ
ਕੀ ਪਤਾ ਕਿਹੜੀਆਂ ਉਂਗਲਾਂ ਤੇ ਚੜੀ ਕਿਸੇ ਦੀਆਂ ਤੇ ਕਿਸੇ ਕਿਹੜੀਆਂ ਤੇ ਨਹੀਂ ਚੜੀ।
ਮੰਮੀ, ਥੋੜਾ ਸਮਝਾ ਕੇ ਵੇਖਿਆ ਆਪਾਂ।
ਆਹ ਬੜਾ ਸਮਝਾਇਆ ਸੀ ਉਹਨੂੰ,
ਚਲੋ ਕੋਈ ਗੱਲ ਨਹੀਂ, ਮੈਂ ਡਾਕਟਰ ਨੂੰ ਪੈਸੇ ਦੇ ਕੇ ਆ ਗਿਆ।
ਉਹਨੂੰ ਨੀ ਅਸਰ ਹੁੰਦਾ ਕੋਈ ਵੀ।
ਠੀਕ ਹੈ ਮਹਾਰਾਜ ਜੀ, ਠੀਕ ਠੀਕ।
ਮੈਨੂੰ ਦੱਸ ਦਿਓ ਵੀਰ ਜੀ ਕਿੰਨੇ ਵੀ ਹੈਗੇ। ਮੈਂ ਹਾਂ।
ਡਾਕਟਰ ਸਾਹਿਬ, ਕਿੰਨੇ ਪੈਸੇ ਹੋ ਗਏ ਸਾਰੇ?
2200 ਰੁਪਈਆ ਬਣਿਆ ਤੁਹਾਡਾ।
ਠੀਕ ਹੈ, ਠੀਕ।
ਹਾਂ, 2200 ਰੁਪਈਆ।
ਚਲੋ ਦੋ।
ਕਿੱਦਾਂ ਹੁਣ, ਅੱਗੇ ਨਾਲੋਂ ਠੀਕ ਹੋ ਨਾ?
ਹਾਂ, ਫਰਕ ਵਾ ਅੱਗੇ ਨਾਲੋਂ।
ਕੁਛ ਖਾਣਾ ਤੇ ਨਹੀਂ ਆ?
ਨਾ ਨਾ, ਮੈਂ ਨਹੀਂ ਕੁਛ ਵੀ ਖਾਣਾ।
ਦੱਸੋ ਸਹੀ, ਜੇ ਕੁਛ ਖਾਣਾ ਵਾ ਤੇ ਮੈਂ ਲਿਆਉਣੀ ਆ।
ਨਹੀਂ, ਮੈਂ ਨਹੀਂ ਕੁਛ ਵੀ ਖਾਣਾ।
ਚੱਲ ਐਵੇਂ ਫਿਕਰ ਨਾ ਕਰਿਓ ਹੁਣ ਕੋਈ ਵੀ, ਫਰਕ ਪੈ ਜਾਣਾ ਵਾ।
ਰੁਪਿੰਦਰ, ਤੁਸੀਂ ਮੈਨੂੰ ਨਾ ਲਿਆਉਂਦੇ, ਇੱਥੇ ਕਿਉਂ ਲਿਆਂਦਾ? ਮੈਨੂੰ ਮਰਨ ਦੇਣਾ ਸੀ ਤੁਸੀਂ, ਨਾਲੇ ਉਹਨੂੰ ਪਤਾ ਲੱਗ ਜਾਂਦਾ ਜਿਹਦੇ ਦੁੱਖੋਂ ਦਵਾਈ ਖਾਧੀ ਸੀ।
ਚੱਲ ਕੋਈ ਨਹੀਂ ਆ, ਫਿਕਰ ਨਾ ਕਰੋ ਤੁਸੀਂ, ਹੋ ਜਾਣਾ ਵਾ ਠੀਕ ਤੁਸੀਂ। ਚੱਲ ਰੈਸਟ ਕਰੋ, ਮੈਂ ਤੁਹਾਡੇ ਵਾਸਤੇ ਖਾਣ ਨੂੰ ਲਿਆਉਣੀ ਕੁਛ।
ਮੰਮੀ, ਆਪਾਂ ਸਰਪੰਚ ਨੂੰ ਲੈ ਕੇ ਕੋਈ ਗਲਤ ਨਹੀਂ ਕਰ ਲਿਆ ਇੱਥੇ? ਜੇ ਕੋਈ ਹੋ ਜਾਂਦਾ ਤੇ ਲੈਣੇ ਦੇਣੇ ਪੈ ਜਾਣੇ ਇੱਥੇ।
ਵੀ ਅਸੀਂ ਗਲਤ ਨਹੀਂ ਗਏ, ਗਲਤ ਉਹ ਜਾਣ ਡਏ।
ਮੰਮੀ, ਉਹਨਾਂ ਵਿਚਾਰਿਆਂ ਦੀ ਕੀ ਗਲਤੀ ਹੈ?
ਜਿਹੜੀ ਗੱਲ ਆ, ਉਹ ਕੁੜੀ ਆ ਨਾ, ਕੁੜੀ ਨੇ
ਠੀਕ ਹੈ ਹੁਣ?
ਹਾਂਜੀ ਭਾਜੀ, ਠੀਕ ਵਾ ਅੱਗੇ ਨਾਲੋਂ, ਉਹਨਾਂ ਦੇ ਲਾਗੋਂ ਹੀ ਆਈ ਆ।
ਹਾਂਜੀ, ਠੀਕ।
ਖਾਧਾ ਖੁੱਦਾ ਕੁਛ ਕਿ ਨਹੀਂ?
ਨਹੀਂ ਨਹੀਂ, ਖਾਧਾ ਨਹੀਂ ਕੁਛ ਵੀ। ਮੈਂ ਚੱਲੀ ਸੀ, ਮੈਂ ਚੱਲ ਕੁਛ ਖਾਣ ਨੂੰ ਲੈ ਕੇ ਆਉਣੀ, ਚੱਲ ਨਾਰੀਅਲ ਪਾਣੀ ਲਿਆ ਦਿੰਦੀ ਆ ਇੱਕ ਦੋ।
ਚਲੋ ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਵਾਂ।
ਚੱਲ ਆਪੇ ਦਲਜੀਤ ਜਾਂਦਾ ਲੈ ਦਿੰਦਾ ਜਾ ਕੇ।
ਤੇ ਮੇਰੀ ਗੱਲ ਸੁਣੋ ਮੰਮੀ, ਫਿਰ ਆਪਾਂ ਚੱਲੀਏ। ਕੋਈ ਗੱਲ ਨਹੀਂ, ਕੱਲ ਨੂੰ ਛੁੱਟੀ ਮਿਲਣੀ ਹੈ।
ਆਹੋ ਫਿਰ।
ਹਾਂਜੀ।
ਮੈਂ ਕੱਲ ਨੂੰ ਆ ਜਾਊਂਗਾ, ਨਹੀਂ ਤੇ ਛੱਡ ਜਾਊਂਗਾ ਤੁਹਾਨੂੰ ਮੈਂ ਘਰ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਵੇਖ ਲਿਓ ਜਿੱਦਾਂ ਵੀ ਸਹੀ ਲੱਗੂਗਾ। ਹੁਣ ਡਾਕਟਰ ਕਹਿੰਦਾ ਕੱਲ ਨੂੰ ਛੁੱਟੀ ਮਿਲਣੀ, ਅੱਜ ਨਹੀਂ।
ਠੀਕ।
ਚੱਲ ਪੁੱਤ, ਤੂੰ ਲਾਗੇ ਰਹੋ ਤੇ ਕੋਈ ਗੱਲ ਨਹੀਂ, ਸਵੇਰੇ ਛੁੱਟੀ ਮਿਲਣੀ ਹੈ ਨਾ, ਤੇ ਆਪਣੇ ਦਲਜੀਤ ਆ ਜਾਏਗਾ, ਨਾਲ ਘਰ ਛੱਡ ਆਵੇਗਾ, ਨਾਲ ਤੁਹਾਡੀ ਰੋਟੀ ਪਾਣੀ ਲੈ ਆਵੇਗਾ।
ਕੋਈ ਗੱਲ ਨਹੀਂ ਮਾਸੀ ਜੀ।
ਆਹੋ, ਚੱਲ ਧਿਆਨ ਰੱਖੀ ਜਰਾ ਹੁਣ।
ਚਲੋ ਠੀਕ ਆ, ਚੱਲਦੇ ਫਿਰ ਆਪਾਂ, ਠੀਕ ਹੈ।
ਹਾਂਜੀ, ਚਲੋ ਠੀਕ ਜੀ।
ਆਹ ਚੰਗਾ।
ਠੀਕ ਹੈ।
ਦਲਜੀਤ, ਲੈ ਪਾਣੀ ਪੀ ਲਾ।
ਉਹ ਪਾਣੀ ਮਾਤਾ ਕੀ ਪੀਣਾ ਵਾ, ਦੁਖੀ ਕੀਤਾ ਇਹਨਾਂ ਨੇ ਤੇ।
ਦਲਜੀਤ, ਇੱਕ ਤਾਂ ਇਹਨੂੰ ਸ਼ਰਮ ਹਯਾ ਹੈ ਨਹੀਂ ਆ ਮਾਸਾ ਵੀ, ਥੋੜੀ ਵੀ ਨਹੀਂ ਆਈ ਵੀ ਜਿਹੜਾ ਐਡਾ ਵੱਡਾ ਮੇਰੇ ਭਰਾ ਦੇ ਨਾਲ ਧੋਖਾ ਹੋ ਚੱਲਿਆ ਸੀ, ਇਹਨੂੰ ਮਾਸਾ ਸ਼ਰਮ ਨਹੀਂ ਵੇਖ ਲਾ ਕਿਤੇ।
ਉਹ ਮਾਤਾ, ਮੈਂ ਤੇ ਕਹਿਣ ਡਿਆ ਵਾਂ, ਚੁੱਪ ਕਰਕੇ ਨਾ ਇਹਨਾਂ ਨੂੰ ਖਹਿੜਾ ਛਡਵਾ ਲਈਏ। ਹੁਣ ਮੰਨ ਲਾ ਉੱਥੇ ਕੋਈ ਗੱਲਬਾਤ ਹੋ ਜਾਂਦੀ ਤੇ ਸਾਨੂੰ ਭੁਗਤਣੀਆਂ ਪੈ ਜਾਣੀਆਂ ਸੀ।
ਵਿੱਚੇ ਵਲੇਟੇ ਜਾਣਾ ਸੀ ਅਸੀਂ ਵੀ।
ਤੇ ਵਲੇਟੇ ਹੀ ਜਾਣਾ ਵਾ।
ਆਹੋ।
ਚੁੱਪ ਕਰਕੇ ਸਰਪੰਚ ਨੂੰ ਕਹੀਏ ਤੇ ਆਪਾਂ ਖਹਿੜਾ ਛਡਵਾ ਲਈਏ।
ਨਹੀਂ, ਕੋਈ ਕਰਨਾ ਪੈਣਾ ਵਾ ਹਾਲੇ।
ਉਹ ਕਰਨਾ ਕੀ ਹੋਇਆ ਹੀ ਆ ਬਸ, ਉਹਨੇ ਨਹੀਂ ਮੰਨਣਾ ਇੱਥੇ ਆਉਣ ਨੂੰ।
ਹੂੰ।
ਉਹਨੇ ਸਰਪੰਚ ਸਾਹਮਣੇ ਵੀ ਕਹਿਤਾ ਵਾ ਤੇ ਘਰਦਿਆਂ ਸਾਹਮਣੇ ਵੀ ਕਹਿਤਾ ਵਾ।
ਚਲੋ ਮੁੰਡਾ ਘਰ ਆਉਂਦਾ ਵਾ ਤੇ ਫਿਰ ਵੇਖ ਲੈਨੇ ਆ।
ਉਹ ਮਾਤਾ, ਇੰਨਾ ਸ਼ੁਕਰ ਕਰੋ ਕਿ ਸਰਪੰਚ ਆਪਣੀ ਗੱਡੀ ਲੈ ਗਿਆ ਸੀ। ਜੇ ਨਾ ਗੱਡੀ ਲੈ ਕੇ ਜਾਂਦਾ, ਵਿਚਾਰੇ ਨੇ ਬੱਸੇ ਆਉਣਾ ਸੀ ਤੇ ਕਿੰਨੀ ਬੇਇੱਜ਼ਤੀ ਹੋਣੀ ਸੀ, ਸਾਨੂੰ ਵੀ ਗੱਲਾਂ ਹੋਣੀਆਂ ਸੀ ਨਾਲ।
ਪੁੱਤ, ਹਾਂ ਤੇ ਤੇਰੀ ਗੱਲ ਠੀਕ ਵਾ, ਤੇ ਬਾਈ ਚਾਂਸ ਜੇ ਮੁੰਡਾ ਵੱਧ ਦਵਾਈ ਖਾ ਲੈਂਦਾ ਤੇ ਉੱਥੋਂ ਕੀ ਲੱਭ ਲੈਣਾ ਸੀਗਾ? ਤੇ ਨਾ ਤੇ ਸਾਡਾ ਮਾਂ ਫੌਦਾ ਵਿੱਚ ਆਉਣਾ ਸੀ, ਆਖਣਾ ਇਹ ਆਏ ਸੀਗਾ ਘਰ ਤੇ ਤਾਂ ਇਹਨੇ ਦਵਾਈ ਖਾਧੀ ਆ। ਉਹਨਾਂ ਨੇ ਸਾਡੇ 'ਚ ਹੀ ਕੱਢਣਾ ਸੀ ਸਭ ਕੁਝ ਕਸੂਰ ਉਹਨਾਂ ਨੇ, ਆਪਣਾ ਤਾਂ ਨਹੀਂ ਸੀ ਕੱਢਣਾ। ਪੁੱਤ, ਸੰਦੀਪ ਨੂੰ ਤੇ ਕੋਈ ਫਰਕ ਨਹੀਂ ਪਿਆ, ਐਡਾ ਵੱਡਾ ਵੇਲਾ ਕਾਂਡ ਹੋ ਗਿਆ ਉਹਦੇ ਨਾਲ ਤੇ ਤਾਂ ਵੀ ਨਹੀਂ ਉਹਨੂੰ ਮਾਸਾ ਲੱਗੀ ਕਿਤੇ, ਐਂ ਅਰਮਾਨ ਨਾਲ ਬੈਠੀ ਸੀ ਉਹ।
ਉਹ ਮੰਮੀ, ਉਹਨੂੰ ਕੀ ਹੋਣਾ ਵਾ? ਉਹ ਤਾਂ ਅੱਗੇ ਕਹਿੰਦੀ ਹੋਣੀ ਆ, ਇੱਕ ਭਰਾ ਨੂੰ ਕੋ ਹੋ ਜੇ, ਉਹ ਤਾਂ ਵਿਚਾਰਾ ਕਹਿੰਦਾ ਹੋਣਾ ਵਾ ਕਿ ਉੱਥੇ ਵਸ ਜਾ ਕੇ। ਭਾਬੀ ਦੀ ਤੇ ਮੰਨਦੀ ਨਹੀਂ ਉਹ।
ਉਹ ਤਰਲੇ ਕਰਨ ਦੇ ਵਿਚਾਰੇ ਵੀ ਚੱਲ ਜਿਸ ਤਰ੍ਹਾਂ ਵੀ ਹੁੰਦਾ ਚੱਲ ਵਸ ਜੇਗੀ ਉੱਥੇ।
ਕੀ ਕਰਾਂ, ਇੱਕ ਵਾਰੀ ਫੇਰ ਨਾ ਲਾ ਕੇ ਵੇਖਾਂ ਫੋਨ ਭਾਬੀ ਨੂੰ। ਚੁੱਕਣ ਨਹੀਂ ਡੇ। ਭਾਬੀ ਨੇ ਫੋਨ ਹੀ ਬੰਦ ਕਰ ਦਿੱਤਾ ਵਾ। ਕੀ ਕਰਾਂ ਹੁਣ ਮੈਂ? ਸੱਚੀ ਮੈਨੂੰ ਇੰਨੀ ਟੈਨਸ਼ਨ ਹੋਣ ਡਈ ਆ ਨਾ, ਸਮਝ ਨਹੀਂ ਲੱਗਣ ਡਈ। ਜੇ ਮੈਂ ਮਗਰ ਵੀ ਚੱਲ ਗਈ, ਮੈਨੂੰ ਪਤਾ ਵੀ ਨਹੀਂ ਆ ਕਿਹੜੇ ਹਸਪੀਟਲ ਵਾ, ਕਿਹਨੂੰ ਫੋਨ ਲਾਵਾਂ। ਇੰਨੀ ਟੈਨਸ਼ਨ ਹੋਣ ਡਈ ਆ। ਜੇ ਵੀਰ ਨੂੰ ਕੁਝ ਹੋ ਗਿਆ ਨਾ ਤੇ ਭਾਬੀ ਨੇ ਮੈਨੂੰ ਨਹੀਂ ਛੱਡਣਾ। ਕਿੱਦਾਂ ਪਤਾ ਕਰਾਂ ਮੈਂ? ਇਦਾਂ ਨਾ ਕਰਾਂ, ਦਲਜੀਤ ਨੂੰ ਫੋਨ ਕਰਦੀ ਆ, ਉਹਨਾਂ ਨੂੰ ਪੁੱਛਦੀ ਆ, ਸ਼ਾਇਦ ਉਹਨਾਂ ਨੂੰ ਪਤਾ ਹੋਵੇ ਹਾਲ ਚਾਲ ਦਾ।
ਇਹ ਕੋ ਫੋਨ ਕਰਨ ਦੀ? ਮੰਮੀ ਨੂੰ ਪੁੱਛਦਾ। ਮੰਮੀ, ਆ ਸੰਦੀਪ ਫੋਨ ਕਰਨ ਦੀ ਆ, ਚੁੱਕਾਂ ਜਾਂ ਨਾ ਚੁੱਕਾਂ?
ਚੁੱਕ ਲਾ, ਕੀ ਆਂਦੀ ਆ ਭਲਾ ਉਹ?
ਕਰਤਾ ਆਪ ਹੀ ਲਾਉਣਾ ਫਿਰ ਹੁਣ।
ਲਾ ਲਾ।
ਪਤਾ ਨਹੀਂ ਇਹਨੇ ਕੀ ਕਹਿਣਾ ਹੁਣ।
ਸ਼ਰਮ ਦੀ ਮਾਰੀ ਕਰਨ ਡਈ ਹੋਣੀ, ਉਹ ਚੁੱਕਦੇ ਨਹੀਂ ਹੋਣੀ ਗਾੜੀ ਫੋਨ ਉਹਦਾ।
ਹੈਲੋ।
ਹੈਲੋ, ਹੈਲੋ।
ਹੈਲੋ।
ਹਾਂਜੀ।
ਮੇਰਾ ਵੀਰ ਠੀਕ ਵਾ?
ਠੀਕ ਆ, ਅਸੀਂ ਤੇ ਘਰ ਆ ਗਏ ਆ ਵੈਸੇ। ਤੇ ਮੇਰੀ ਗੱਲ ਸੁਣ ਲੈ ਮੰਮੀ, ਕੱਟਤਾ ਫੋਨ ਅੱਗੇ, ਗੱਲ ਵੀ ਨਹੀਂ ਸੁਣੀ ਕਿਤੇ।
ਆਕੜ ਨਹੀਂ ਪੁੰਜੇ ਪੈਂਦੀ ਦੀ, ਭਾਵੇਂ ਜੋ ਮਰਜ਼ੀ ਵੀ ਹੋ ਜੇ। ਇੰਨੀ ਵੇਲਾ ਭਰਾ ਨਾ ਹੋਈ ਆ, ਫਿਰ ਵੀ ਨਹੀਂ ਲੱਗੀ ਇਹਨੂੰ ਮਾਸਾ ਕਿਤੇ।
ਬਸ ਉਹਨੇ ਇੰਨਾ ਪੁੱਛਣਾ ਹੀ ਬਸ ਕਿ ਮੇਰਾ ਭਰਾ ਠੀਕ।
ਦਲਜੀਤ, ਭਰਜਾਈ ਫੋਨ ਨਹੀਂ ਚੁੱਕਦੀ ਹੋਣੀ, ਤਾਂ ਹੀ ਤੈਨੂੰ ਕੀਤਾ ਵਾ ਇੱਧਰ ਉਹਨੇ।
ਉਹ ਕੋਈ ਗੱਲ ਨਹੀਂ ਮਾਤਾ, ਹਟਣਾ ਇਹ ਸਭ ਕੁਝ ਕਰਨ ਦੀ ਹੈ ਨਾ, ਇੱਕ ਨਾ ਇੱਕ ਦਿਨ ਨਾ ਜ਼ਰੂਰ ਪਛਤਾਊਗੀ। ਐਡੀ ਵੱਡੀ ਗਲਤੀ ਕਰਕੇ ਵੀ ਨਾ ਫਿਰ ਵੀ ਕਿਤੇ ਇੰਨਾ ਹੈ ਨਹੀਂ ਆ ਕਿ ਮੇਰੇ ਕੋਲ ਗਲਤੀ ਹੋ ਗਈ ਆ।
ਉਹਨੇ ਨਹੀਂ ਮੰਨਣੀ ਗਲਤੀ ਗੁਲਤੀ ਕੋਈ ਵੀ।
ਮੰਮੀ, ਉਹ ਨਾ ਇੱਕੋ ਜਿੱਦ ਕਰਕੇ ਬੈਠੀ ਆ। ਜੇ ਅੱਜ ਕੱਲ ਦੀਆਂ ਕੁੜੀਆਂ ਨੂੰ ਭਲੇ ਮਾਨਸ ਟੱਬਰ ਮਿਲ ਜਾਂਦੇ ਆ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਕਿ ਵਸਣਾ ਕਿਉਂ ਨਹੀਂ ਆਉਂਦਾ। ਜੇ ਮੰਨ ਲਾ ਕੋਈ ਅਮਲੀ ਮਿਲ ਜਾਂਦਾ, ਫਿਰ ਇਹੋ ਜਿਹੀਆਂ ਰੋਂਦੀਆਂ ਹੁੰਦੀਆਂ ਵਾ ਕਿ ਆਹ ਕੀ ਲੱਭਤਾ ਮੈਨੂੰ।
ਪੁੱਤ, ਕਲਯੁੱਗ ਦਾ ਪਹਿਰਾ ਚੱਲਣ ਡਿਆ ਵਾ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੋਈ ਚੰਗੀਆਂ ਵੀ ਹੁੰਦੀਆਂ ਨੇ ਵਿੱਚ। ਇਹਦੇ ਤਾਂ ਪਤਾ ਨਹੀਂ ਕੀ ਮੱਤ ਨੂੰ ਹੋ ਗਿਆ ਵਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਦਲਜਿੰਦਰ, ਤੂੰ?
ਹਾਂਜੀ।
ਤੂੰ ਦੱਸਿਆ ਨਹੀਂ ਆਉਣ ਲੱਗੀ ਨੇ।
ਮੇਰਾ ਉਹਦਾ ਦਿਲ ਕੀਤਾ, ਮੈਂ ਆ ਗਈ। ਭਾਬੀ ਕਿੱਥੇ? ਭਾਬੀ ਨੀ ਲੱਭਣ ਡੇ।
ਕੋਈ ਨੀ, ਦੱਸਣੀ ਭਾਬੀ ਵੀ ਆ ਜਾ, ਉੱਥੇ ਬਈਏ ਅੰਦਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਕੀ ਹਾਲ ਚਾਲ?
ਹੋਰ ਸੁਣਾਓ? ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਸ ਠੀਕ ਠਾਕ ਆ, ਵਧੀਆ। ਭਾਬੀ ਕਿੱਥੇ ਆ ਮੰਮੀ?
ਉਹ ਤੇ ਪੁੱਤ ਪਿੰਡ ਗਈ ਆ ਆਪਣੇ।
ਹਾਏ ਹਾਏ, ਪਿੰਡ ਗਈ ਆ। ਜੇ ਮੈਨੂੰ ਪਤਾ ਹੁੰਦਾ ਨਾ ਮੰਮੀ ਵੀ ਭਾਬੀ ਪਿੰਡ ਗਈ ਆ, ਤੇ ਮੈਂ ਅਜੇ ਆਉਣਾ ਹੀ ਨਹੀਂ।
ਕੋਈ ਨੀ, ਉਹਨੇ ਰਹਿਣਾ 10 ਕੁ ਦਿਨ, ਫਿਰ ਆ ਜਾਣਾ ਵਾ ਉਹਨੇ।
10 ਦਿਨ ਰਹਿਣਾ ਵਾ?
ਵੀਰ ਉਹਦਾ ਨਹੀਂ ਸੀ ਠੀਕ, ਤਾਂ ਗਈ ਆ।
ਠੀਕ ਆ। ਮੰਮੀ, ਕੀ ਗੱਲ ਹੋਈ ਆ? ਤੁਹਾਡੇ ਦੋਵਾਂ ਦੇ ਰੰਗ ਕਿਉਂ ਉੱਡੇ ਆ? ਕੋ ਠੀਕ ਨਹੀਂ ਲੱਗਣ ਡਿਆ ਮੈਨੂੰ।
ਨਹੀਂ ਨਹੀਂ ਭੈਣ, ਉਦਾਂ ਲੱਗਣ ਡਿਆ ਤੁਹਾਨੂੰ, ਉਦੋਂ ਥੱਕੇ ਹਾਰੇ ਜੇ ਆ, ਪੈਲੀਆਂ 'ਚ ਗਿਆ ਮੈਂ, ਉੱਥੋਂ ਆਇਆ ਵਾਂ।
ਦਲਜੀਤ, ਮੈਨੂੰ ਨਹੀਂ ਲੱਗਦਾ ਵੀ ਤੂੰ ਖੇਤ ਚੋਂ ਆਇਆ ਵਾ। ਆ ਕੱਪੜੇ ਜਿਹੜੇ ਆ ਨਾ, ਇਹ ਬਾਹਰ ਦੇ ਕੰਮ ਵਾਲੇ ਨਹੀਂ ਹੈਗੇ। ਮੈਨੂੰ ਸੱਚ-ਸੱਚ ਦੱਸੋ ਵੀ ਗੱਲ ਹੋਈ ਕੀ ਆ?
ਕੀ ਹੋ ਗਿਆ ਵਾ? ਨਹੀਂ ਤੈਨੂੰ ਪੈ ਗਈ ਆ ਠੰਡ, ਤੈਨੂੰ ਹੁਣ ਕਲੈਣੀ ਏ। ਕਹਿੰਦੀ ਸੀ ਨਾ ਮਰ ਜਾ, ਉਹ ਕੰਮ ਹੋ ਗਿਆ ਈ ਓ।
ਹੋ ਗਿਆ ਵਾ? ਕੀ ਹੋ ਗਿਆ ਵਾ ਰੁਪਿੰਦਰ?
ਸਿਆਪਾ ਤੇਰਾ ਹੋ ਜੇ ਕਿਤੇ।
ਉਹ ਭਾਜੀ, ਕੀ ਗੱਲ? ਤੂੰ ਨਾ ਨਾ ਰੋਏਂਗੀ ਤੇ ਮੇਰਾ ਨਾਮ ਵਟਾ ਦੀ, ਤੈਨੂੰ ਤੇਰੇ ਘਰਦਿਆਂ ਨਹੀਂ ਸਾਂਭਣਾ।
ਆਸ਼, ਬਹੁਤ ਸੋਹਣਾ ਕੀਤਾ ਤੁਸੀਂ। ਮਿਲ ਗਈ ਮੰਮੀ ਸ਼ਾਂਤੀ ਤੁਹਾਨੂੰ? ਜਲੂਸ ਕਢਵਾਤਾ ਮੇਰਾ ਤੁਸੀਂ।
ਪੁੱਤ, ਜਲੂਸ ਕਾਹਦਾ ਕੀਤਾ? ਮੈਂ ਤਾਂ ਤੈਨੂੰ ਧੀ ਬਣਾਇਆ ਸੀ ਆਪਣੀ, ਤੇ ਤੂੰ ਧੀ ਬਣ ਕੇ ਰਹਿੰਦੀ ਨੀ ਮੇਰੀ ਤੂੰ।
ਮੰਮੀ, ਅੱਜ ਤੱਕ ਉਹਨਾਂ ਨੇ ਮੇਰੇ ਤੇ ਹੱਥ ਨਹੀਂ ਸੀ ਚੁੱਕਿਆ।
ਹਾਏ ਰੱਬਾ। ਮੰਮੀ, ਜਿੱਦਣ ਅਸੀਂ ਉਹਨੂੰ ਵੇਖਣ ਗਏ ਸੀ ਨਾ, ਮੈਨੂੰ ਵੀ ਲੱਗਦਾ ਸੀਗਾ ਵੀ ਕੋਈ ਨਾ ਕੋਈ ਗੱਲ ਤੇ ਹੈਗੀ ਆ, ਤੇ ਤੁਸੀਂ ਵੀ ਚਲੋ ਇੰਨੀ ਗੱਲ ਕਹੀ ਸੀ, ਅਸੀਂ ਤੇ ਸੋਚਿਆ ਵੀ ਚੱਲ ਉਦਾਂ ਹੀ ਹੋਊਗਾ, ਪਰ ਇੰਨੀ ਗੱਲ ਦਾ ਨਹੀਂ ਪਤਾ। ਜਦੋਂ ਮੈਂ ਉਹਨੂੰ ਬਾਹਰ ਖੜ ਕੇ ਪੁੱਛਿਆ ਸੀ, ਉਹਨੇ ਸਾਰੀਆਂ ਗੱਲਾਂ ਦੱਸੀਆਂ ਵੀ ਮੈਂ ਇੰਨਾ ਪੜ੍ਹੀ ਆ, ਮੈਂ ਸਿਲਾਈ ਕਢਾਈ ਕਰ ਲੈਂਦੀ ਆ। ਜੇ ਉਹ ਇਹ ਦੱਸ ਸਕਦੀ ਸੀ ਤੇ ਮੈਨੂੰ ਬਾਹਰ ਇੰਨੀ ਗੱਲ ਦੱਸ ਦਿੰਦੀ ਵੀ ਮੈਨੂੰ ਤੁਹਾਡਾ ਮੁੰਡਾ ਪਸੰਦ ਨਹੀਂ ਹੈਗਾ, ਤੇ ਅਸੀਂ ਨਾ ਰਿਸ਼ਤਾ ਕਰਦੇ। ਚਲੋ ਕੋਈ ਗੱਲ ਨਹੀਂ ਦਲਜੀਤ, ਅਜੇ ਵੀ ਕੁਝ ਨਹੀਂ ਵਿਗੜਿਆ ਹੈਗਾ। ਜੇ ਉਹਨੂੰ ਨਹੀਂ ਨਾ ਪਸੰਦ ਤੇ ਅਸੀਂ ਉਧਰੋਂ ਨਿਬੇੜ ਲੈਨੇ ਆ ਤੇ ਅਸੀਂ ਮੁੰਡਾ ਹੋਰ ਕਿਤੇ ਵਿਆਹ ਲੈਨੇ ਆ। ਸਾਡਾ ਮੁੰਡਾ ਕਿਹੜਾ ਰਿਹਾ ਵਾ? ਮੰਮੀ, ਜਿੱਦਾਂ ਤੁਸੀਂ ਦੱਸਣ ਡਏ ਜੇ ਵੀ ਉਹਦੇ ਭਰਾ ਨੇ ਦਵਾਈ ਖਾ ਲਈ ਸੀ, ਜੇ ਮੰਨ ਲਓ ਉਹਨੂੰ ਕੁਝ ਹੋ ਜਾਂਦਾ ਤੇ ਫੇਰ ਅਸੀਂ ਤੇ ਸਾਰੀ ਉਮਰ ਨਾ ਬੱਝੇ ਮਰ ਜਾਣਾ ਸੀ। ਤੇ ਦਲਜੀਤ, ਹੁਣ ਤੇ ਗੱਲ ਨਾ ਇੱਥੇ ਮੁਕਾ ਦਿਓ ਬਸ। ਕੁੜੀ ਕੋਈ ਲੱਭ ਲੈਨੇ ਆ ਤੇ ਤੇਰਾ ਹੋਰ ਕਿਤੇ ਕਰ ਦਿੰਨੇ ਆ।
ਉਹ ਭੈਣ, ਹੋਰ ਕਿਤੇ ਵੀ ਹੋ ਜਾਊਗਾ, ਪਹਿਲਾਂ ਉਧਰੋਂ ਤਲਾਕ ਤੇ ਹੋ ਜਾਵੇ।